ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਨਾ ਮੈਂ ਫਿਰ ਲਾਲੇਆਣੇ ਪਿੰਡ ਦੇ ਵਿੱਚੋਂ ਲੈ ਕੇ ਆਇਆ। ਲਾਲੇਆਣੇ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਪੈਂਦੀ ਹੈ ਤੇ ਜ਼ਿਲ੍ਹਾ ਦੋਸਤੋ ਪੈਂਦਾ ਬਠਿੰਡਾ। ਤਲਵੰਡੀ ਸਾਬੋ ਵੀ 8 ਕਿਲੋਮੀਟਰ ਹੈ ਤੇ ਰਾਮਾ ਮੰਡੀ ਵੀ 8 ਕਿਲੋਮੀਟਰ ਹੈ। ਅੱਗੇ ਬੰਗੀ ਪਿੰਡ ਨਾਲ ਰਹਿ ਜਾਂਦਾ, ਕਮਾਲੂ ਪਿੰਡ ਹੈ, ਇੱਕ ਸਾਈਡ ਤੇ ਜੱਜਲ ਤੇ ਮਾਹੀ ਨੰਗਲ ਪਿੰਡ ਹੈ। ਇਹ ਪਿੰਡ ਦੇ ਕੋਲੋਂ ਕੋਲੋਂ ਹੀ ਰਹਿੰਦੇ। ਸਾਹਮਣੇ ਨਾ ਤੁਹਾਨੂੰ ਮੈਂ ਇੱਕ ਬਹੁਤ ਸੋਹਣੀ ਇੱਕ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗਿਆ ਦੋਸਤੋ। ਝੋਟੀ ਪਹਿਲਾਂ ਤੁਸੀਂ ਇੱਥੇ ਧਿਆਨ ਨਾਲ ਦੇਖ ਲਓ। ਝੋਟੀ ਦੋਸਤੋ ਨਾ ਇਹ ਮੂੰਹੋਂ ਚਾਰ ਦੰਦ ਹੈ। ਜਿੰਨੀ ਕੁ ਜਾਣਕਾਰੀ ਬਾਈ ਨੇ ਆਪਾਂ ਨੂੰ ਦਿੱਤੀ ਹੈ ਨਾ, ਉਹਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸ ਰਿਹਾ। ਮੂੰਹੋਂ ਚਾਰ ਦੰਦ ਝੋਟੀ ਹੈ ਦੋਸਤੋ। ਇਹ ਨਾ ਤਕਰੀਬਨ 4, 4.5 ਮਹੀਨਿਆਂ ਦਾ ਬੱਚਾ ਇਹ ਸਿੱਟ ਗਈ ਸੀਗੀ। ਉਸ ਤੋਂ ਬਾਅਦ ਮੁੜ ਕੇ ਬਾਈ ਕਹਿੰਦਾ ਮੁੜ ਕੇ ਹੀਟ 'ਚ ਨਹੀਂ ਆਈ ਤੇ ਬਾਈ ਨੇ ਇਹ ਵੇਚਣੀ ਹੈ। ਇੱਕ ਬੇਨਤੀ ਜ਼ਰੂਰ ਕਰੀ ਹੈ ਵੀ ਜੇ ਕੋਈ ਭਰਾ ਪਾਲਣ ਵਾਲੇ ਲੈ ਕੇ ਜਾਊਗਾ ਨਾ, ਤਾਂ ਉਹਨੂੰ ਪਹਿਲ ਹੋਊਗੀ, ਕਿਉਂਕਿ ਝੋਟੀ ਬਹੁਤ ਚੰਗੀ ਹੈ। ਮੈਂ ਤੁਹਾਨੂੰ ਇਹਦਾ ਸੀਮਨ ਦੱਸ ਦਾਂਗਾ। ਇਹ ਆਪ ਹੈਗੀ ਹੈ ਲਹੌਰੀ ਬੁੱਲ ਦੀ। ਇਹਦੀ ਮਾਂ ਬਾਈ ਨੇ ਤਿੰਨ ਸੂਏ ਚੋਈ ਹੈ ਤੇ 19 ਕਿਲੋ ਦਾ ਦੁੱਧ ਬਾਈ ਕਹਿੰਦਾ ਮੈਂ ਘਰੇ ਚੋਇਆ। ਤੇ ਮੈਂ ਸੁਣਨਾ ਵੈਸੇ ਤਾਂ ਬਾਈ ਕੋਲੇ ਪਸ਼ੂ ਹੈ, ਚੰਗੇ ਪਸ਼ੂ ਹੈ। ਉਹ ਸਾਹਮਣੇ ਚੰਗੀਆਂ ਮੱਝਾਂ ਖੜੀਆਂ ਤੇ ਗਾਵਾਂ ਖੜੀਆਂ ਤੇ ਨਾਲ ਉਹ ਬੱਚੇ ਖੜੇ ਹੈਗੇ, ਕਿਉਂਕਿ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈ। ਦੋਨੇ ਅੱਖਾਂ ਤੋਂ ਨੀਲੀ ਰਾਵੀ ਹੈ, ਟੇਢਾ ਰੇ ਪੈਰ ਚਿੱਟੇ ਹੈ, ਧੁੰਨੀ ਚਿੱਟੀ ਆ ਗਈ ਤੇ ਪੂਛ ਦੇ ਵਿੱਚ ਤੁਸੀਂ ਦੇਖ ਲਓ। ਤੇ ਮੈਂ ਤੁਹਾਨੂੰ ਇਹਦੇ ਨਾਲ ਥਣ ਦਿਖਾਉਣ ਲੱਗਿਆ ਹੈਗਾ ਇੱਥੇ ਖੜੀ ਦੇ ਕਰਾਂ, ਤੁਸੀਂ ਆਹ ਦੇਖ ਲਿਓ। ਠੀਕ ਹੈ ਜੀ। ਤੇ ਆ ਸਿੰਗਾਂ ਸੁੰਗਾਂ ਦੀ ਸੋਹਣੀ ਹੈ, ਚੰਗੇ ਮਤਲਬ ਇੱਥੋਂ ਤੁਸੀਂ ਥਣ ਦੇਖ ਲਿਓ ਇਹਦੇ ਤੇ ਬਾਕੀ ਤੁਸੀਂ ਧਿਆਨ ਨਾਲ ਦੇਖ ਲਿਓ। ਆਹ ਦੇ ਇਹ ਮੈਂ ਤੁਹਾਨੂੰ ਥਣ ਹਵਾਨਾ ਦਿਖਾਤਾ ਇਹਦਾ। ਬਾਈ ਇਹਨੂੰ ਤੋਰੇਗਾ ਹੁਣ? ਤੋਰ ਦੇ ਕਰਾਂ ਇਹਨੂੰ। ਝੋਟੀ ਦੋਸਤੋ ਲਾਲੇਆਣਾ ਪਿੰਡ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ। ਤੇ ਰੇਟ ਨਾ ਇਹਦਾ ਬਾਈ ਨੰਬਰ ਦੇ ਦੂੰ ਮੈਂ ਤੁਹਾਨੂੰ, ਕਿਉਂ ਬਾਈ ਆਪ ਘਰੇ ਹੈ ਨਹੀਂਗਾ। ਤੇ ਤੁਹਾਨੂੰ ਫੋਨ ਕਰ ਲਿਓ ਬਾਈ ਨੂੰ ਜੇ ਕੋਈ ਨੀਲੀ ਰਾਵੀ ਦਾ ਭਰਾ ਸ਼ੌਕੀਨ ਹੁੰਦਾ ਹੈਗਾ। ਤਾਂ ਹੀ ਤੋਰਦੀ ਬਾਈ ਸਿੱਧੀ ਇੱਥੋਂ ਮਗਰਲੇ ਪਾਸੇ ਐਂ ਤੋਰ ਲਾ, ਚਾਹੇ ਤੋਰ, ਐਂ ਤੋਰ ਲਾ, ਕੋਈ ਗੱਲ ਨੀ, ਪੱਕੇ ਥਾਂ ਤੇ। ਇੱਥੋਂ ਦੇਖ ਲਿਓ ਤੁਸੀਂ ਝੋਟੀ ਨੂੰ। ਲਓ, ਸਮੀ ਪਲੀ ਤਾਂ ਪੂਰੀ ਆ ਝੋਟੀ, ਕੱਦ ਕਾਠ ਵੀ ਚੰਗਾ ਹੈਗਾ ਤੇ ਮਾਰਕਿੰਗ ਸਾਰੀ ਪ੍ਰੋਪਰ ਆ ਝੋਟੀ ਦੇ ਵਿੱਚ। ਆ ਦੇਖ, ਚਮਕ ਚਮਕ ਵਧੀਆ ਪਿੰਡੇ ਤੇ। ਤੇ ਥਣ ਮੈਂ ਤੁਹਾਨੂੰ ਨਾ ਬੈਕ ਸਾਈਡ ਤੋਂ ਦਿਖਾ ਦੇਣਾ, ਇੱਥੋਂ ਵੀ ਦੇਖ ਲਿਓ, ਬੈਕ ਸਾਈਡ ਤੋਂ ਵੀ। ਅੱਗੇ ਅਗਲੇ ਪਾਸੇ ਵੀ ਤੁਹਾਨੂੰ ਦਿਖਾਇਆ ਥਣ, ਆਹ ਬੈਕ ਸਾਈਡ ਤੋਂ ਹਵਾਨਾ ਦਾ ਧਿਆਨ ਨਾਲ ਦੇਖ ਲਿਓ। ਤੇ ਜਦੋਂ ਸੂਣਾ ਹੈ ਜਾਂ ਜਦੋਂ ਗੱਭਣ ਰਹਿਣਾ, ਉਦੋਂ ਬਾਅਦ ਹਵਾਨਾ ਤਿਆਰ ਕਰਨਾ, ਉਹਦੀ ਜੱਜਮੈਂਟ ਤੁਸੀਂ ਇੱਥੇ ਧਿਆਨ ਨਾਲ ਲਾ ਲਿਓ ਇਹਨੂੰ। ਆਹ ਦੇਖੋ, ਜਦੋਂ ਝੋਟੀ ਗੱਭਣ ਤੋਂ ਬਾਅਦ ਸੂਣ ਦੇ ਨੇੜੇ ਆਉਣਾ ਹੈ, ਤਾਂ ਹਵਾਨਾ ਦੇਖ ਲਿਓ ਤੁਸੀਂ, ਜੱਜ ਕਰ ਲਿਓ ਕਿੱਦਾਂ ਦਾ ਹਵਾਨਾ ਝੋਟੀ ਨੇ ਕੱਢਣਾ ਹੈਗਾ। ਤੇ ਪਾਲਣ ਵਾਲਾ ਭਰਾ ਕੋਈ ਲਿਆ ਸਕਦਾ ਹੈ, ਤਾਂ ਜਾਇਜ਼ ਰੇਟ ਦੇ ਵਿੱਚ ਬਾਈ ਕਹਿੰਦਾ ਆਪਾਂ ਝੋਟੀ ਦੇ ਦਾਂਗੇ ਇਹ। ਬਾਕੀ ਮੈਂ ਤੁਹਾਨੂੰ ਮੂੰਹ ਮੱਥਾ ਦੁਬਾਰੇ ਅੱਗੋਂ ਦਿਖਾ ਦੇਣਾ। ਆ ਲਓ, ਇੱਥੇ ਦੇਖਿਓ, ਟੇਢਾ ਕੱਟ ਦਿਖਾਉਂਦੀ ਆ ਅਗਲੇ ਪਾਸੇ ਨਾ, ਮੱਥੇ ਤੋਂ ਜਾ ਕੇ ਅੱਗੇ ਟੇਢਾ ਕੱਟ ਆਉਂਦਾ ਇਹਦੇ। ਲਹੌਰੀ ਬੁੱਲ ਦੀ ਆਪ ਹੈਗੀ। ਇਹਦੀ ਮਾਂ ਬਾਈ ਕੋਲੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਘਰੇ ਸੀਗੀ ਤੇ ਉਹ ਬਾਈ ਨੇ ਸੇਲ ਕਰਤੀ, 19 ਕਿਲੋ ਦੁੱਧ ਚੋਇਆ, ਕਿਉਂਕਿ ਬਾਈ ਕੋਲੇ ਪਸ਼ੂ ਚੰਗੇ ਐ, ਚੰਗੇ ਦੁੱਧ ਵਾਲੀਆਂ ਮੱਝਾਂ ਵੀ ਬਾਈ ਕੋਲੇ ਉਹ ਖੜੀਆਂ ਅੱਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਚੰਗਾ ਸੋਹਣੇ ਪਸ਼ੂ, ਮਤਲਬ ਜਿੰਨੇ ਕੁ ਪਸ਼ੂ ਬਾਈ ਰੱਖਦਾ, ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈਗਾ। ਤੇ ਕਰ ਲਿਓ ਕੰਟੈਕਟ, ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾਤਾ ਤੁਹਾਨੂੰ। ਪਿੰਡ ਲਾਲੇਆਣਾ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ। ਧੰਨਵਾਦ ਦੋਸਤੋ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।